ਕਹਿੰਦੇ ਨੇ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਇਹ ਜੋ ਤਸਵੀਰਾਂ ਤੁਹਾਨੂੰ ਅੱਜ ਅਸੀਂ ਦਿਖਾ ਰਹੇ ਹਾਂ, ਇਹ ਗਰੀਬ ਪਰਿਵਾਰ ਨੇ ਮਦਦ ਦੀ ਗੁਹਾਰ ਲਗਾਈ ਹੈ। ਜ਼ਿਲ੍ਹਾ ਗੁਰਦਾਸਪੁਰ ਦੇ ਕਾਦੀਆਂ ਦੇ ਨਜ਼ਦੀਕ ਬਟਾਲਾ ਰੋਡ ਤੇ ਸਥਿਤ ਇੱਕ ਪਿੰਡ ਹੈ ਚੀਮਾ, ਜਿੱਥੇ ਦਾ ਪਰਿਵਾਰ ਜੋ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਇਸ ਪਰਿਵਾਰ ਦੀ ਹਾਲਤ ਇੰਨੀ ਗੰਭੀਰ ਬਣੀ ਹੋਈ ਹੈ ਕਿ ਘਰ ਦੀ ਛੱਤ ਤੱਕ ਨਹੀਂ ਹੈ। ਸੋ ਇਹ ਪਿੰਡ ਵਿੱਚ ਬਿਨਾਂ ਛੱਤ ਤੋਂ ਰਹਿ ਰਿਹਾ ਪਰਿਵਾਰ ਮਜਬੂਰੀ ਵਿੱਚ, ਔਰ ਇਸ ਪਰਿਵਾਰ ਦੀ ਜੋ ਬੇਟੀ ਹੈ, ਉਹ ਵੀ ਹੈਂਡੀਕੈਪਡ ਹੈ, ਦਿਮਾਗੀ ਤੌਰ ਤੇ ਵੀ ਠੀਕ ਨਹੀਂ ਹੈ, ਔਰ ਬੜੀ ਮੁਸ਼ਕਲ ਦੇ ਨਾਲ ਇਹਨਾਂ ਦਾ ਗੁਜ਼ਾਰਾ ਹੋ ਰਿਹਾ। ਪਰਿਵਾਰ ਦਿਹਾੜੀਦਾਰ ਹੈ, ਦਿਹਾੜੀ ਕਰਦਾ ਹੈ, ਉਹ ਵੀ ਬੜੀ ਮੁਸ਼ਕਲ ਦੇ ਨਾਲ, ਕਿਉਂਕਿ ਘਰ ਦੀ ਬੇਟੀ ਠੀਕ ਨਾ ਹੋਣ ਕਰਕੇ ਦਿਹਾੜੀ ਤੇ ਜਾਣਾ ਵੀ ਮੁਸ਼ਕਲ ਪਿਆ। ਸੋ Maska chaska Times ਵੱਲੋਂ ਅਸੀਂ ਇਲਾਕੇ ਦੀਆਂ ਜਿੰਨੀਆਂ ਵੀ ਸੰਸਥਾਵਾਂ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਪਰਿਵਾਰ ਵੱਲ ਵੀ ਧਿਆਨ ਦਿੱਤਾ ਜਾਏ, ਕਿਉਂਕਿ ਇਸ ਪਰਿਵਾਰ ਦਾ ਬਹੁਤ ਹੀ ਗੁਜ਼ਾਰਾ ਜੋ ਮੁਸ਼ਕਲ ਦੇ ਨਾਲ ਹੋ ਰਿਹਾ, ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ। ਸੋ ਸਾਰੀਆਂ ਹੀ ਜਿੰਨੀਆਂ ਵੀ ਸੰਸਥਾਵਾਂ ਨੇ, ਉਹਨਾਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਸਕਰੀਨ ਤੇ ਇਹਨਾਂ ਦਾ ਨੰਬਰ, ਸੰਪਰਕ ਨੰਬਰ ਦਿੱਤਾ ਹੋਇਆ, ਪੂਰੀ ਦੇਖਭਾਲ ਕਰਕੇ ਹੀ ਇਹਨਾਂ ਦੀ ਮਦਦ ਜ਼ਰੂਰ ਕੀਤੀ ਜਾਏ। ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਖਬਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਾਸੀ ਕੁਲਦੀਪ ਸਿੰਘ ਚੀਮਾ, ਪਿੰਡ ਭੁੱਟੇਵੱਡ, ਜ਼ਿਲ੍ਹਾ ਗੁਰਦਾਸਪੁਰ ਤੋਂ ਬੋਲ ਰਿਹਾ ਸਰ। ਮੇਰੀ ਘਰ ਦੀ ਹਾਲਤ ਬਹੁਤ ਮਾੜੀ ਹੈ ਸਰ। ਮੇਰਾ ਪਰਿਵਾਰ ਮਰ ਚੁੱਕਾ ਵਾ, 12 ਸਾਲ ਹੋ ਗਏ। ਇਹ ਮੇਰੀ ਬੇਟੀ ਹੈਂਡੀਕੈਪ ਵਾ, ਮੈਂ ਇਹਨੂੰ ਜਾ ਨਹੀਂ ਕਿਤੇ ਸਕਦਾ ਬਾਹਰ ਅੰਦਰ, ਮੈਂ ਘਰੇ ਰਹਿੰਦਾ। ਤੇ ਇਹ ਮੇਰਾ ਕਮਰਾ ਡਿੱਗ ਪਿਆ, ਇਹ ਵਾਲਾ, ਇਹੀ ਮੇਰਾ ਕਮਰਾ ਬਾਰਿਸ਼ ਦੇ ਨਾਲ ਡਿੱਗ ਪਿਆ ਵਾ। ਮੇਰੀ ਅਜੇ ਤੱਕ ਕਿਸੇ ਨੇ ਸੁਣਵਾਈ ਨਹੀਂ ਕੀਤੀ। ਪਿਆਰੀ ਸਾਧ ਸੰਗਤ ਜੀ, ਮੈਂ ਡੀਸੀ ਸਾਹਿਬ ਦੇ ਵੀ ਕਾਗਜ਼ ਦਿੱਤੇ ਸੀ, ਪਿਆਰੀ ਸਾਧ ਸੰਗਤ ਜੀ। ਉਹ ਸੈਕਟਰੀ ਸਾਹਿਬ ਆਏ, 3-4 ਸਾਲ ਹੋ ਗਏ, ਉਹ ਮੁੜ ਕੇ ਇਨਕੁਆਇਰੀ ਕਰਕੇ ਵੀ ਲੈ ਗਏ। ਪਿਆਰੀ ਸਾਧ ਸੰਗਤ ਜੀ, ਅਜੇ ਤੱਕ ਕੋਈ ਵੀ ਸਾਡੀ ਸੁਣਵਾਈ ਨਹੀਂ ਕੀਤੀ ਸਰਕਾਰ ਨੇ। ਮੇਰਾ ਕਮਰਾ ਜਿਹੜਾ ਡਿੱਗ ਪਿਆ ਵਾ ਤੇ ਉੱਥੋਂ ਬਾਅਦ ਸਾਡਾ ਸਮਾਨ ਵੀ ਵਿੱਚੇ ਪਿਆ, ਅਜੇ ਉਸੇ ਅੰਦਰ ਪਿਆ। ਅਸੀਂ ਦੋ ਤਿੰਨ ਭਰਾ ਰਹਿ ਰਹੇ ਹਾਂ, ਦੋ ਭਰਾ ਇਸੇ ਕਮਰੇ 'ਚ ਇਸੇ ਜਗ੍ਹਾ 'ਤੇ ਰਹਿ ਰਹੇ ਆ। ਉਹ ਅੱਧਾ ਮੇਰਾ ਹਿੱਸਾ ਤੇ ਅੱਧਾ ਮੇਰੇ ਭਰਾ ਦੇ ਹਿੱਸੇ ਆ। ਤੁਸੀਂ ਇਹ ਦੇਖ ਸਕਦੇ ਹੋ ਸਭ ਕੁਝ, ਪਿਆਰੀ ਸਾਧ ਸੰਗਤ ਜੀ। ਤੇ ਸਾਡਾ ਮਿੰਨਤ ਤਰਲਾ ਇਹ ਹੀ ਆ ਕਿ ਸਾਡਾ ਜਿਹੜਾ ਕਮਰਾ ਵਾ, ਉਹ ਸਾਡੀ ਹੈਲਪ ਕੀਤੀ ਜਾਵੇ। ਪਿਆਰੀ ਸਾਧ ਸੰਗਤ ਜੀ, ਇਹ ਮੇਰੀ ਬੇਟੀ ਮਨਪ੍ਰੀਤ ਕੌਰ ਸਾਹਮਣੇ ਮੇਰੇ ਬੇਟੀ ਬੈਠੀ ਆ ਮੇਰੇ ਕੋਲ ਸਰ। ਇਹ ਨਾ ਕੁਝ ਖਾ ਸਕਦੀ ਆਪਣੇ ਆਪ ਤੇ ਨਾ ਕੁਝ ਪੀ ਸਕਦੀ। ਇਹ ਮੇਰੀ ਬੇਟੀ ਦੀ ਹਾਲਤ ਬਹੁਤ ਮਾੜੀ ਹੈ। ਇਹਦੇ ਵੀ ਪਾਲਣ ਪੋਸ਼ਣ ਵਾਸਤੇ ਮੈਂ ਨਾ ਕਿਤੇ ਕੰਮ ਕਾਰ ਹੀ ਕਿਤੇ ਜਾ ਸਕਦਾ ਵਾਂ ਅਤੇ ਇਹਦੀ ਪੈਨਸ਼ਨ ਲੱਗੀ ਆ, ਸਿਰਫ ਪੈਨਸ਼ਨ ਨਾਲ ਸਾਡਾ ਗੁਜ਼ਾਰਾ ਨਹੀਂ ਹੁੰਦਾ, ਇਹਦੀ ਦਵਾਈ ਦਾਰੂ ਦਾ ਮਸਾਂ ਚੱਲਦਾ। ਪਿਆਰੀ ਸਾਧ ਸੰਗਤ ਜੀ, ਹੋਰ ਮਹਾਰਾਜ ਜੀ, ਸਾਡੀਆਂ ਇਹ ਸਮੱਸਿਆ ਬਹੁਤ ਜ਼ਿਆਦਾ ਸੱਚੇ ਪਾਤਸ਼ਾਹ ਕਿਰਪਾ ਕਰਿਓ। ਪਿਆਰੀ ਸਾਧ ਸੰਗਤ ਜੀ, ਸਾਡੀ ਇਹ ਬੇਟੀ ਦੀ ਵੀ ਕੁਛ ਹੈਲਪ ਕਰੋ। ਪਿਆਰੀ ਸਾਧ ਸੰਗਤ ਜੀ, ਮੈਂ ਬਹੁਤ ਗਰੀਬ ਆਦਮੀ ਹਾਂ। ਪਿਆਰੀ ਸਾਧ ਸੰਗਤ ਜੀ, ਕਿਰਪਾ ਕਰਕੇ ਇਹ ਮੇਰੀ ਬੇਟੀ ਦੀ ਅਤੇ ਮੇਰੇ ਕਮਰੇ ਦੀ ਸਾਡੀ ਸਹਾਇਤਾ ਕੀਤੀ ਜਾਵੇ।
ਪਿੰਡ ਵਾਲਿਆਂ ਵੱਲੋਂ ਕੋਈ ਮਦਦ ਕੀਤੀ ਗਈ ਹੈ?
ਨਹੀਂ ਸਰ, ਸਾਡੀ ਕੋਈ ਮਦਦ ਨਹੀਂ ਕੀਤੀ ਪਿੰਡ ਵਾਲਿਆਂ ਨੇ। ਸਾਡਾ ਕਮਰਾ ਉੱਦਾਂ ਦਾ ਉੱਦਾਂ ਹੀ ਖੜ੍ਹਾ ਹੋਇਆ। ਹਾਂਜੀ।